ਸਾਡੇ ਕੋਲ ਇਨਫੋਰਮੇਸ਼ਨ ਤਾਂ ਕੋਈ ਨਹੀਂ ਹੈਗੀ। ਆਪਣੇ ਅਫਸਰਾਂ ਦੇ, ਸੀਨੀਅਰ ਅਫਸਰਾਂ ਨੇ ਕਿਹਾ ਵੀ ਤੁਸੀਂ ਇੱਥੇ ਡਿਊਟੀ ਕਰਨੀ ਹੈ, ਅਸੀਂ ਇੱਥੇ।
ਕਿਹੜਾ ਸਕੂਲ ਹੈ ਇਹ?
ਸ੍ਰੀ ਗੁਰੂ ਹਰਕ੍ਰਿਸ਼ਨ ਆਦਰਸ਼ ਸੀਨੀਅਰ ਸੈਕੰਡਰੀ ਸਕੂਲ।
ਠੀਕ ਹੈ। ਕੋਈ ਬੰਬ ਬੁੰਬ ਨਾਲ ਧਮਕੀ ਮਿਲੀ ਹੈ ਉਡਾਨ ਦੀ?
ਹਾਂਜੀ, ਇਹ ਤਾਂ ਸੁਣਿਆ ਵੀ ਕਹਿੰਦੇ ਕੋਈ ਮੇਲ ਆਈ ਹੈ ਵੀ ਉਹਦੇ ਸੰਬੰਧਿਤ ਡਿਊਟੀ।
ਕੀ ਮੇਲ 'ਚ ਕੀ ਲਿਖਿਆ ਹੈ, ਕੁਝ ਪਤਾ ਲੱਗਿਆ ਸਰ?
ਨਹੀਂ ਜੀ, ਆਪਾਂ ਇਹਦੇ ਬਾਰੇ ਨਹੀਂ ਕੁਛ ਕਹਿ ਸਕਦੇ।
ਕੋਈ ਸਰ, ਪੁਲਿਸ ਇਸ ਮਾਮਲੇ ਦੇ ਬਾਰੇ ਛਾਣਬੀਣ ਕਰ ਰਹੀ ਹੈ, ਕੁਝ ਪਤਾ ਲੱਗ ਪਾਇਆ ਹੁਣ ਤੱਕ ਕਿ ਮੇਲ ਭੇਜਣ ਵਾਲਾ ਕੌਣ ਸੀ?
ਨਹੀਂ ਜੀ, ਇਹ ਤਾਂ ਨਹੀਂ, ਸਾਨੂੰ ਇਹਦੇ ਬਾਰੇ ਕੁਛ ਨਹੀਂ।
ਮਤਲਬ ਇਹ ਜਿਹੜੀ ਇੱਥੇ ਪੁਲਿਸ ਤੈਨਾਤ ਕੀਤੀ ਗਈ ਹੈ, ਯਾਨੀ ਕਿ ਕਿਤੇ ਨਾ ਕਿਤੇ ਡਰ ਦਾ ਮਾਹੌਲ ਤਾਂ ਜ਼ਰੂਰ ਹੈ ਨਾ, ਕਿਉਂਕਿ ਛੋਟੇ ਛੋਟੇ ਬੱਚੇ ਵੀ ਸਕੂਲ ਦੇ ਵਿੱਚ ਆਉਂਦੇ ਨੇ।
ਉਹ ਤਾਂ ਵੈਸੇ ਐਕਚੁਅਲੀ ਪਹਿਲਾਂ ਹੀ ਛੁੱਟੀਆਂ ਹੈਗੀਆਂ ਇੱਥੇ ਸਕੂਲ ਦੇ ਵਿੱਚ।
ਨਹੀਂ, ਅੱਜ ਤਾਂ ਸਕੂਲ ਲੱਗਣਾ ਸੀਗਾ, ਅੱਜ ਛੁੱਟੀ ਹੈ?
ਹਾਂਜੀ, ਛੁੱਟੀ ਹੈ, ਕਿਉਂਕਿ ਇਹਨਾਂ ਦੇ ਜਿਹੜੇ ਕੋਈ ਮੈਨੇਜਮੈਂਟ ਹੈਗੇ ਆ ਨਾ,
ਅੱਜ ਛੁੱਟੀ ਕੀਤੀ ਗਈ ਹੈ। ਹਾਂਜੀ।
ਉਹਨਾਂ ਦੀ ਡੈਥ ਹੋ ਗਈ ਸੀ, ਉਹਦੇ ਸੰਬੰਧਿਤ ਮਤਲਬ ਛੁੱਟੀ ਹੈਗੀ।